ਫਗਵਾਡ਼ਾ-ਜਲੰਧਰ ਸਡ਼ਕ ’ਤੇ ਸਥਿਤ ਪ੍ਰਮੁੱਖ ਮਾਲ ਸੈਂਟਰ ਈਸਟਵੁੱਡ ਵਿਖੇ ਆਈ ਰਾਤ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ, ਜਿਸ ਦੌਰਾਨ ਕਰੀਬ ਅੱਧੀ ਦਰਜਨ ਦੇ ਨੌਜਵਾਨਾਂ ਦੇ ਗਰੋਹ ਵੱਲੋਂ ਇੱਕ ਬਾਊੰਸਰ ਤੇ ਅਚਾਨਕ ਗੋਲੀਆਂ ਚਲਾ ਦਿੱਤੀਆਂ, ਜਿਸ ਨਾਲ ਬਾਊੰਸਰ ਸੰਦੀਪ ਕੁਮਾਰ ਨੌਜਵਾਨ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਜਲੰਧਰ ਦੇ ਨਿੱਜੀ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਪੁਲਿਸ ਦੇ ਆਲਾ ਅਧਿਕਾਰੀਆਂ ਸਮੇਤ ਡੀਐਸਪੀ ਫਗਵਾੜਾ ਭਰਤ ਭੂਸ਼ਣ ਮੌਕੇ ਤੇ ਉੱਥੇ ਪੁੱਜੇ ਤੇ ਘਟਨਾ ਸੰਬੰਧੀ ਜਾਣਕਾਰੀ ਹਾਸਲ ਕੀਤੀ। ਉਹਨਾਂ ਦੱਸਿਆ ਕਿ ਕਰੀਬ ਅੱਧੀ ਦਰਜਨ ਦੇ ਹਮਲਾਵਰਾਂ ਨੇ ਨੌਜਵਾਨ ਸੰਦੀਪ ਤੇ ਗੋਲੀਆਂ ਚਲਾ ਦਿੱਤੀਆਂ ਤੇ ਉਸ ਦੇ ਹੋਰ ਸੱਟਾਂ ਵੀ ਮਾਰੀਆਂ ਤੇ ਹਮਲਾਵਰ ਮੌਕੇ ਤੋਂ ਹੋਏ ਫਰਾਰ। ਮੌਕੇ ਤੇ ਮੌਜੂਦ ਲੋਕਾਂ ਵੱਲੋਂ ਬਾਊਂਸਰ ਨੂੰ ਜਲੰਧਰ ਦੇ ਉਕਤ ਹਸਪਤਾਲ ਵਿਖੇ ਪਹੁੰਚਾਇਆ ਗਿਆ। ਇਸ ਦੌਰਾਨ ਉਹਨਾਂ ਦੱਸਿਆ ਕਿ ਇਸ ਦੇ ਪਿੱਛੇ ਨਿੱਜੀ ਰੰਜਿਸ਼ ਹੋਣ ਦੀ ਸੰਭਾਵਨਾ ਹੈ ਤੇ ਪੁਲਿਸ ਵੱਲੋਂ ਵਿਸ਼ੇਸ਼ ਟੀਮਾਂ ਕਾਇਮ ਕਰਕੇ ਇਸ ਮਾਮਲੇ ਸੰਬੰਧੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। watan ki rahen ਤੋਂ ਧਰੁਵ ਕਲੂਚਾ ਦੇ ਨਾਲ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਚੱਲੀ ਤਾਂ ਹੈਗੀ ਉੱਥੇ ਥੋੜੀ ਵਾਰ ਗਈਆਂ, ਵੈਰੀਫਾਈ ਕਰਨ ਦੇ। ਸਰ, ਕੀ ਪੁਰਾਣਾ ਵਰਕਰ ਸੀਗਾ ਜੀ ਉਹਨਾਂ ਦਾ। ਅੱਛਾ ਜੀ। ਉਹਦੇ ਨਾਲ ਕੋਈ ਬਹਿਸਬਾਜ਼ੀ ਹੋਈ। ਵਰਕਰ ਸੀਗਾ ਪਹਿਲਾਂ, ਉੱਥੇ ਕਰਕੇ ਹੋਈ। ਨਹੀਂ, ਇੰਨੀ ਵੀ ਨਹੀਂ, ਥੋੜੀ ਜਿਹੀ ਲੱਗੀ ਲੱਗੀ ਸੰਦੀਪ ਕੁਮਾਰ ਦੇ ਪੱਟ ਤੇ। 35 ਸਾਲ ਦੇ ਹੋਈ। ਆਹ ਸਾਈਕਲ ਸਟੈਂਡ ਤੇ ਕਾਰ ਤੇ ਆਏ ਨੇ। ਕਾਰ i20 ਕਾਰ ਆ, ਵੇਖਦੇ ਆ ਹੁਣ ਤੇ ਚੈੱਕ ਕਰ ਰਹੇ ਆ ਉੱਪਰ। ਨਹੀਂ, ਅਜੇ ਨਹੀਂ ਪਤਾ ਲੱਗਾ ਵੀ। ਜਿੱਦਾਂ ਤੁਸੀਂ ਆਏ ਹੋ, ਮੈਂ ਵੀ ਇਸੇ ਤਰ੍ਹਾਂ ਇਨਫੋਰਮੇਸ਼ਨ ਮਿਲੀ ਤੇ ਆਇਆ। ਹੋ ਗਿਆ 1.5 ਘੰਟਾ ਹੋ ਗਿਆ। ਸਾਈਕਲ ਸਟੈਂਡ ਤੇ ਚੱਲੀ ਹੈ, ਕਿਤੇ ਬੰਨੇ ਨਹੀਂ ਚੱਲੀ, ਵੈਰੀਫਾਈ ਕਰ ਰਹੇ ਆ। ਜੇ ਕਰ ਰਿਹਾ, ਸਭ ਤੋਂ ਪਹਿਲਾਂ ਤਾਂ ਕਰਦੇ ਆ ਜੀ, ਸ਼ੇਅਰ ਕਰਦੇ ਆ ਤੁਹਾਡੇ ਨਾਲ ਜੇ ਪਤਾ ਲੱਗਦਾ ਤਾਂ। ਅਸੀਂ ਜੌਹਲ ਹਸਪੀਟਲ ਆ ਦਾਖਲ, ਹਦੀਆਬਾਦ ਦਾ ਫੋੜੇ ਇੰਨੇ ਨਹੀਂ ਇੱਥੇ ਸਰਵਿਸ ਕਰਦਾ ਸੀ ਔਰ ਆਪਸ ਵਿੱਚ ਕੋਈ ਮਾੜੀ ਮੋਟੀ ਬਹਿਸ ਹੋਈ ਇਹਨਾਂ ਦੀ ਜੀ। ਹੁਣ ਮਿਲਾਂਗੇ ਤਾਂ ਹੀ ਚੱਲਿਆ, ਸਟੇਟਮੈਂਟ ਲੈਣ ਚੱਲਿਆ ਮੈਂ, ਦੇਖਦਾ ਕੀ ਕਰਦਾ। ਠੀਕ ਹੈ, thank you.
Satpal ਹੈ ਜੀ ਮੇਰਾ ਨਾਮ।
ਹਾਂਜੀ।
ਸਤਪਾਲ ਹੈ ਜੀ।
ਸਤਪਾਲ ਜੀ, ਅੱਜ ਇੱਥੇ ਜਲੰਧਰ ਆਏ ਜੋਹਲ ਹਸਪੀਟਲ 'ਚ, ਕੀ ਮਾਮਲਾ ਕੀ ਸਾਰਾ?
ਮਾਮਲਾ ਹੈ ਜੀ, ਮੇਰਾ ਬੇਟਾ ਹੈ, ਈਸਟਵੁੱਡ ਵਿੱਚ ਲੋਕਾਂ ਦੀ ਸੇਫਟੀ ਵਾਸਤੇ ਬਾਊਂਸਰ ਲੱਗਾ ਹੈ ਜੀ। ਅੱਜ ਉਹਦੇ ਵਿੱਚ ਉੱਥੇ ਕਿਤੇ ਕੋਈ ਰੰਜਿਸ਼ ਚੱਲਦੀ ਤੇ ਪੱਟ ਵਿੱਚ ਗੋਲੀ ਲੱਗੀ ਆ ਔਰ ਉਹਨੇ ਕਾਫੀ ਦਾਤ ਦੂਤ ਮਾਰੇ ਆ, ਕਾਫੀ ਸੱਟਾਂ ਸੁੱਟਾਂ ਲੱਗੀਆਂ ਜੀ ਤੇ ਅਸੀਂ ਜੋਹਲ ਹਸਪੀਟਲ ਵਿੱਚ ਲੈ ਕੇ ਆਏ ਹੋਏ ਆ, ਤਾਂ ਇੱਥੇ ਦਾਖਲ ਕੀਤਾ ਆ, ਹਲੇ ਆਪਰੇਸ਼ਨ ਹੋਣਾ ਆ ਤੇ ਬਹੁਤ ਪਰੇਸ਼ਾਨ ਆ। ਈਸਟਵੁੱਡ ਦਾ ਇੱਥੇ ਸਾਨੂੰ ਕੋਈ ਨਹੀਂ ਮੈਨੂੰ ਮਿਲਿਆ ਜੀ। ਮੈਂ ਦੇਖੋ ਫੌੜੀਆਂ ਨਾਲ ਤੁਰਦਾ ਆ ਜੀ, ਮੈਂ ਬੜੀ ਮੁਸ਼ਕਲ ਨਾਲ ਇੱਥੇ ਮੈਂ ਪਹੁੰਚਿਆ ਆ।
ਕੰਡੀਸ਼ਨ ਕਿੱਦਾਂ?
ਕੰਡੀਸ਼ਨ ਤਾਂ ਥੋੜੀ ਖਰਾਬ ਹੀ ਆ ਜੀ।
ਗੋਲੀ ਕਿੱਥੇ ਲੱਗੀ ਇਹਨਾਂ ਦੇ?
ਗੋਲੀ ਪੱਟ ਵਿੱਚ ਲੱਗੀ ਆ ਜੀ।
ਅੱਛਾ ਜੀ।
ਗੋਲੀ ਪੱਟ 'ਚ ਲੱਗੀ ਆ, ਸਿਰ ਵਿੱਚ ਵੀ ਦਾਤ ਦੂਤ ਲੱਗੇ ਆ, ਬਾਹਾਂ ਤੇ ਵੀ ਲੱਗੇ ਆ ਜੀ।
ਕਿੰਨੇ ਸਮੇਂ ਤੋਂ ਤੁਹਾਡਾ ਬੇਟਾ ਕੰਮ ਕਰ ਰਿਹਾ ਉੱਥੇ ਈਸਟਵੁੱਡ?
ਉੱਥੇ ਘੱਟੋ ਘੱਟ ਜੀ 4-5 ਸਾਲ ਹੋ ਚਲੇ ਲਗਭਗ।
ਤੇ ਗੋਲੀ ਚਲਾਉਣ ਦਾ ਕੋਈ ਕਾਰਨ ਜਾਂ ਕੋਈ?
ਮੈਨੂੰ ਜੀ ਹਲੇ ਕੋਈ ਕਾਰਨ ਨਹੀਂ ਪਤਾ ਲੱਗਾ ਹੈਗਾ, ਮੈਂ ਤਾਂ ਹੁਣੇ ਹੀ ਪਹੁੰਚੇ ਜੀ ਅਸੀਂ ਹਲੇ ਇੱਥੇ।
ਤੇ ਤੁਹਾਡੇ ਬੱਚੇ ਦੀ ਕਿੱਦਾਂ ਕੰਡੀਸ਼ਨ?
ਹਲੇ ਕੰਡੀਸ਼ਨ ਠੀਕ ਹੈ, ਸੀਰੀਅਸ ਹੀ ਆ ਵੀ, ਹਲੇ ਕੁਝ ਪਤਾ ਨਹੀਂ ਲੱਗਿਆ ਹੈਗਾ।
ਜਿੱਦਾਂ ਇਹ ਈਸਟਵੁੱਡ ਦੇ ਵਿੱਚ ਕੰਮ ਕਰ ਰਿਹਾ 3-4 ਸਾਲ ਤੋਂ, ਕੋਈ ਉਹਨਾਂ ਦਾ ਵਿਅਕਤੀ, ਕੋਈ ਅਧਿਕਾਰੀ ਜਨ ਕੋਈ ਆਇਆ ਹੋਵੇ ਉਹਨਾਂ ਦਾ?
ਪਰ ਜਦ ਦਾ ਮੈਂ ਇੱਥੇ ਉਹਨਾਂ ਦਾ ਕੋਈ ਅਧਿਕਾਰੀ ਮੈਨੂੰ ਕੋਈ ਨਹੀਂ ਮਿਲਿਆ। ਮੈਂ ਉਹਨਾਂ ਨੂੰ ਫੋਨ ਵੀ ਕਰਦਾ ਹਟਿਆ ਨਾਲ ਦੇ ਮੁੰਡਿਆਂ ਨੂੰ, ਉਹ ਕਹਿੰਦੇ ਅਸੀਂ ਆ ਰਹੇ ਹਾਂ, ਅਸੀਂ ਆ ਰਹੇ ਹਾਂ, ਹਾਲੇ ਤੱਕ ਕੋਈ ਨਹੀਂ ਆਇਆ ਇੱਥੇ ਜੀ।
ਤੇ ਪੁਲਿਸ ਨੂੰ ਸ਼ਿਕਾਇਤ ਕੀਤੀ? ਪੁਲਿਸ ਆਈ ਦੀ ਮੌਕੇ ਉੱਤੇ?
ਮੈਨੂੰ ਉਹਦੇ ਬਾਰੇ ਨਹੀਂ ਜੀ ਪਤਾ ਹੈਗਾ। ਮੈਂ ਤਾਂ ਇੱਥੇ ਹਸਪੀਟਲੋਂ ਮੈਨੂੰ ਫੋਨ ਆਇਆ, ਮੈਂ ਹਸਪੀਟਲ ਹੀ ਸਿੱਧਾ ਆ ਗਿਆ।